ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਹੈ ਜੀ। ਜਿਹੜੇ ਵੀ ਪੀਰਾਂ ਫਕੀਰਾਂ ਦੀ, ਗੁਰੂਆਂ ਦੀ ਸੇਵਾ ਕਰਦੇ ਨੇ, ਕਿਸੇ ਵੀ ਜਾਣੀ ਕਿ ਧਰਮ ਨੂੰ ਮੰਨਦੇ ਨੇ, ਅਤੇ ਜੇਕਰ ਉਹਨਾਂ ਦੀ ਕੋਈ ਫਰਿਆਦ ਹੈ ਉਹ ਕਬੂਲ ਨਹੀਂ ਹੋ ਰਹੀ, ਜ਼ਰੂਰਤ ਵੀ ਬਹੁਤ ਆ ਉਸ ਚੀਜ਼ ਦੀ। ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਇਹਦੇ ਬਾਰੇ ਗੱਲ ਕਰਾਂਗੇ। ਸੋ ਆਪਾਂ ਜੇ ਸੇਵਾ ਕਰੀਏ ਤੇ ਉਹ ਅਰਦਾਸ ਕਬੂਲ ਨਾ ਹੋਵੇ ਤਾਂ ਹੋ ਨਹੀਂ ਸਕਦਾ, ਪਰ ਇੱਥੇ ਆਪਾਂ ਗੱਲ ਚੰਗੀ ਤਰ੍ਹਾਂ ਤੁਹਾਨੂੰ ਸਮਝਾਵਾਂਗੇ ਜੀ ਕਿ ਫਰਿਆਦ ਕਬੂਲ ਕਰਾਉਣ ਦਾ ਢੰਗ ਕੀ ਹੈ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜੋ ਅਸੀਂ ਪ੍ਰਸ਼ਾਦ ਦਰਬਾਰ ਲੈ ਕੇ ਜਾਂਦੇ ਹਾਂ ਉਹ ਉੱਥੇ ਨਹੀਂ ਰੱਖਦੇ, ਅਸੀਂ ਘਰ ਲੈ ਆਈਦਾ ਆ, ਤਾਂ ਫਿਰ ਥੋੜ੍ਹਾ ਜਿਹਾ ਜਿੰਨਾ ਕੁ ਹੈ ਸੰਗਤ ਵਿੱਚ ਕਹਿੰਦੇ ਵੰਡਣ ਨਹੀਂ ਦਿੰਦੇ, ਸ਼ਾਇਦ ਇਹਨਾਂ ਦਾ ਕਹਿਣਾ ਹੈ। ਕਹਿੰਦੇ ਕਿ ਅਸੀਂ ਘਰ ਲਿਆ ਕੇ ਉਹ ਖਾ ਲਈਦਾ ਹੈ, ਕੀ ਇਹ ਠੀਕ ਹੈ? ਸੋ ਦੇਖੋ ਜੀ, ਇੱਥੇ ਇਹੀ ਕਵਾਂਗੇ ਕਿ ਜੇਕਰ ਕਿਤੇ ਦਰਬਾਰ 'ਤੇ ਤੁਸੀਂ ਪ੍ਰਸ਼ਾਦ ਲਿਜਾਂਦੇ ਹੋ ਚੜ੍ਹਾਉਣ ਲਈ ਤਾਂ ਕੋਸ਼ਿਸ਼ ਕਰਿਆ ਕਰੋ ਕਿ ਉੱਥੇ ਸੰਗਤ ਵਿੱਚ ਹੀ ਵੰਡ ਹੋ ਜਾਵੇ, ਜਾਂ ਫਿਰ ਪ੍ਰਸ਼ਾਦ ਉਨਾ ਕੁ ਲਿਜਾਓ ਜਿੰਨਾ ਕੁ ਉੱਥੇ ਵੰਡ ਹੋ ਜਾਵੇ, ਵਾਧੂ ਨਾ ਲੈ ਕੇ ਜਾਓ, ਕਿਉਂਕਿ ਹਰ ਕੋਈ ਪ੍ਰਸ਼ਾਦ ਲੈ ਕੇ ਦਰਬਾਰ ਆਇਆ ਹੁੰਦਾ ਆ ਅਤੇ ਇੰਨਾ ਪ੍ਰਸ਼ਾਦ ਸੰਭਾਲਣਾ ਵੀ ਉਹਨਾਂ ਲਈ ਔਖਾ ਹੋ ਜਾਂਦਾ ਹੈ ਜੀ। ਸੋ ਹਿਸਾਬ ਦੇ ਨਾਲ ਪ੍ਰਸ਼ਾਦ ਤਿਆਰ ਕਰਾ ਕੇ ਜੇਕਰ ਘਰੋਂ ਆਪ ਬਣਾ ਕੇ ਲਿਜਾਂਦੇ ਹੋ ਤਾਂ ਥੋੜ੍ਹਾ ਜਿਹਾ ਹਿਸਾਬ ਦੇ ਨਾਲ ਲੈ ਜਾਇਆ ਕਰੋ, ਜਾਣੀ ਕਿ ਜਿੰਨੀ ਕੁ ਚੀਜ਼ ਵੰਡ ਹੋ ਜਾਵੇ ਉਨਾ ਕੁ ਪ੍ਰਸ਼ਾਦ ਲਿਜਾਇਆ ਕਰੋ ਜੀ। ਜੋ ਸੰਗਤ ਬੈਠੀ ਹੁੰਦੀ ਆ ਖੁਦ ਹੀ ਉੱਥੇ ਵੰਡ ਸਕਦੇ ਹੋ, ਵੰਡ ਦਿਆ ਕਰੋ, ਅਤੇ ਬਾਕੀ ਆਪ ਖਾ ਲੈਂਦੇ ਹੋ ਤਾਂ ਵੀ ਕੋਈ ਗੱਲ ਨਹੀਂ, ਪਰ ਕੋਸ਼ਿਸ਼ ਕਰਿਆ ਕਰੋ ਕਿ ਕਿ ਚੀਜ਼ ਕਿਸੇ ਦੇ ਮੂੰਹ ਪੈ ਜਾਵੇ, ਜਾਣੀ ਕਿ ਜੋ ਪ੍ਰਸ਼ਾਦ ਆ ਕਿਸੇ ਦੇ ਮੂੰਹ ਪਵੇ। ਪ੍ਰਸ਼ਾਦ ਸੰਗਤ ਵਿੱਚ ਵੰਡਿਆ ਜ਼ਿਆਦਾ ਅਸਰ ਦਿਖਾਉਂਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਦਰਬਾਰ ਤੇਲ ਪਾਉਣ ਲਈ ਜਾਂਦੀ ਹਾਂ, ਕਹਿੰਦੇ ਕਿ ਮੇਰੇ ਜਾਦੂ ਟੂਣੇ ਦੇ ਨਾਲ ਵਾਲ ਸਿਰ ਤੋਂ ਕੱਟ ਲਏ ਅਤੇ ਸ਼ਨੀਵਾਰ ਫਿਰ ਇਸੇ ਤਰ੍ਹਾਂ ਹੋਇਆ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਨੂੰ ਮਨ ਵਿੱਚ ਬਿਠਾ ਲਓ ਕਿ ਅਸੀਂ ਉਸ ਮਾਲਕ ਦਾ ਚਿਰਾਗ ਰੋਸ਼ਨ ਕਰਨ ਜਾ ਰਹੇ ਹਾਂ, ਤੇਲ ਦਰਬਾਰ 'ਤੇ ਚਿਰਾਗੀ ਪਾਉਣ ਜਾ ਰਹੇ ਹਾਂ, ਜੇ ਨਾਮ ਦਾ ਚਿਰਾਗ ਰੋਸ਼ਨ ਹੋ ਰਿਹਾ ਆ, ਤੁਸੀਂ ਚੰਗਾ ਕਰਮ ਕਰ ਰਹੇ ਹੋ। ਸੋ ਉਹਨੂੰ ਸਿਰਫ ਇੱਕ ਦੀਵਾ ਨਾ ਸਮਝੋ, ਪਾਵਰ ਸਮਝੋ ਅਤੇ ਉਹਦੇ ਮੂਹਰੇ ਅਰਜ਼ ਬੇਨਤੀ ਲਗਾਓ। ਜੇਕਰ ਇਹ ਕਰਮ ਕਰਦੇ ਕਰਦੇ ਵੀ ਕੋਈ ਸ਼ਰਾਰਤ ਕਰ ਰਿਹਾ ਤੇ ਤਾਂ ਕਰਨ ਦਿਓ, ਤੁਸੀਂ ਆਪਣਾ ਕਰਮ ਕਰਨਾ ਨਾ ਛੱਡੋ, ਹਿੰਮਤ ਨਹੀਂ ਹਾਰਨੀ, ਵਿਸ਼ਵਾਸ ਰੱਖਣਾ ਹੈ ਅਤੇ ਉਹਦੇ ਮੂਹਰੇ ਅਰਜ਼ ਬੇਨਤੀ ਕਰਨੀ ਹੈ ਕਿ ਮਾਲਕਾ ਸਾਡੇ 'ਤੇ ਨਹੀਂ ਕਰਾਉਂਦੇ, ਇਹ ਜੋ ਵੀ ਕੋਈ ਕੁਛ ਕਰ ਕਰਾ ਰਿਹਾ ਆ ਉਹ ਸਮਝ ਲਓ ਤੁਹਾਡੇ 'ਤੇ ਕਰਾਉਂਦੇ, ਕਿਉਂਕਿ ਅਸੀਂ ਤੁਹਾਡੇ ਹਾਂ। ਜਦੋਂ ਇਨਸਾਨ ਇੱਕ ਹੀ ਗੱਲ ਵਾਰ-ਵਾਰ ਕਹਿੰਦਾ ਆ, ਮਨ ਵਿੱਚ ਯਕੀਨ ਬਣਾ ਲੈਂਦਾ ਹੈ ਤਾਂ ਫਿਰ ਉਹ ਮਾਲਕ ਨੂੰ ਫਿਕਰ ਹੋ ਜਾਂਦਾ ਆ, ਫਿਰ ਉਹ ਆਪ ਮਸਲੇ ਹੱਲ ਕਰਦਾ ਹੈ। ਅਤੇ ਕਰਨ ਕਰਾਉਣ ਵਾਲਿਆਂ ਦਾ ਭਲੇ ਹੀ ਅੱਜ ਸਮਾਂ ਚੰਗਾ ਆ, ਕਰਾ ਰਹੇ ਆ, ਤੁਹਾਡੇ 'ਤੇ ਚੱਲ ਰਿਹਾ ਆ, ਪਰ ਬਹੁਤੀ ਦੇਰ ਨਹੀਂ ਚੱਲਣਾ। ਮੁਸ਼ਕਲ ਕੋਈ ਵੀ ਹੋਵੇ ਜ਼ਿੰਦਗੀ ਵਿੱਚ ਆਉਂਦੀ ਆ, ਪਰ ਬਹੁਤੀ ਦੇਰ ਠਹਿਰ ਨਹੀਂ ਸਕਦੀ, ਕਿਉਂਕਿ ਜਿਹਦੇ ਸਿਰ 'ਤੇ ਮਾਲਕ ਦਾ ਹੱਥ ਹੋਵੇ, ਤੁਸੀਂ ਚੰਗਾ ਕਰਮ ਕਰ ਰਹੇ ਹੋ ਅਤੇ ਉੱਥੇ ਮੁਸ਼ਕਲਾਂ ਤੁਹਾਡਾ ਕੁਛ ਨਹੀਂ ਵਿਗਾੜਨਗੀਆਂ। ਥੋੜ੍ਹੇ ਸਮੇਂ ਲਈ ਚਲੋ ਤੁਹਾਨੂੰ ਪਰੇਸ਼ਾਨ ਕਰ ਸਕਦੀਆਂ, ਪਰ ਬਹੁਤੀ ਚਿਰ ਜੇਕਰ ਕਹੀਏ ਕਿ ਉਹ ਆਪਣਾ ਟਿਕਾਣਾ ਬਣਾ ਲੈਣਗੀਆਂ ਤਾਂ ਕਦੇ ਨਹੀਂ ਇੱਦਾਂ ਹੁੰਦਾ। ਅਤੇ ਜਦੋਂ ਉਹ ਵਕਤ ਦੀ ਮਾਰ ਪੈਂਦੀ ਹੈ ਐਸੇ ਇਨਸਾਨਾਂ 'ਤੇ, ਮਾਲਕ ਦੀ ਮਾਰ ਪੈਂਦੀ ਹੈ, ਤਾਂ ਫਿਰ ਸਾਰੇ ਹੀ ਖੜ੍ਹੇ ਦੇਖਦੇ ਰਹਿ ਜਾਂਦੇ ਆ। ਸੋ ਇਸ ਕਰਕੇ ਬੇਪਰਵਾਹ ਹੋ ਜਾਓ, ਕਿਉਂਕਿ ਜਿਹਦਾ ਅਸੀਂ ਨਿਗਮਾ ਪਾਉਂਦੇ ਹਾਂ, ਜਿਹਦੀ ਸੇਵਾ ਕਰਦੇ ਉਹਦੇ ਉੱਪਰ ਕੋਈ ਨਹੀਂ ਹੈ, ਉਹਤੋਂ ਉੱਪਰ ਜਾਣੀ ਕਿ ਕੋਈ ਵੀ ਨਹੀਂ ਹੈ। ਸੋ ਉਹਨੂੰ ਇਹ ਸਮਝੋ ਕਿ ਮਾਲਕਾ ਸਾਡੇ ਲਈ ਜੋ ਤੂੰ ਆ, ਉਸ ਤੋਂ ਉੱਪਰ ਕੋਈ ਹੋ ਹੀ ਨਹੀਂ ਸਕਦਾ। ਜਦੋਂ ਤੁਸੀਂ ਅਹੁਦਾ ਉੱਦਾਂ ਦਾ ਦਓਗੇ ਤਾਂ ਮਾਲਕ ਨੇ ਕੰਮ ਸਵਾਰਨੇ ਸ਼ੁਰੂ ਕਰ ਦੇਣੇ ਆ। ਬਾਕੀ ਆਪਣੇ ਬਜ਼ੁਰਗਾਂ ਨੂੰ ਵੀ ਯਾਦ ਰੱਖਿਆ ਕਰੋ ਅਤੇ ਬਸ ਇੱਕ ਹੀ ਅਰਦਾਸ ਕਰੋ, ਜਿਨ੍ਹਾਂ ਨੂੰ ਵੀ ਲੱਗਦਾ ਕਿ ਸਾਡੇ 'ਤੇ ਕੁਛ ਕੀਤਾ ਕਰਾਇਆ ਆ, ਕਿ ਮਾਲਕਾ ਅਸੀਂ ਤੇਰੇ ਹਾਂ, ਸਾਡੇ 'ਤੇ ਨਹੀਂ ਕਰਾਉਂਦੇ, ਤੇਰੇ 'ਤੇ ਸਮਝ ਲਓ ਕਰਾ ਰਹੇ ਆ। ਜੇਕਰ ਕੁਛ ਮਾੜਾ ਵੀ ਕੋਈ ਕਹਿੰਦਾ ਹੈ, ਉਹ ਵੀ ਇਹੀ ਕਹੋ ਕਿ ਮਾਲਕਾ ਸਾਨੂੰ ਨਹੀਂ ਤੈਨੂੰ, ਕਿਉਂਕਿ ਅਸੀਂ ਤਾਂ ਤੇਰੇ ਹਾਂ। ਇੰਨੀ ਗੱਲ ਕਹਿਣ ਦੇ ਨਾਲ ਨਾਲੇ ਤੁਸੀਂ ਸੌਖੇ ਛੁੱਟ ਜਾਂਦੇ ਹੋ ਅਤੇ ਨਾਲੇ ਮਾਲਕ ਦੀ ਕਿਰਪਾ ਹੋ ਜਾਂਦੀ ਆ, ਕਿਉਂਕਿ ਮਾਲਕ ਸੁਣਦਾ ਵੀ ਹੈ, ਦੇਖਦਾ ਆ ਅਤੇ ਸਮਝਦਾ ਵੀ ਆ। ਜਦੋਂ ਉਹ ਸਾਡੀ ਭਗਤੀ ਨੂੰ ਦੇਖਦਾ, ਸਾਡੀ ਲਗਨ ਨੂੰ ਦੇਖਦਾ ਆ, ਤਾਂ ਫਿਰ ਉਹ ਆਪ ਸਭ ਕੰਮ ਸਵਾਰ ਦਿੰਦਾ ਹੈ ਜੀ। ਅਤੇ ਬਾਕੀ ਸਭ ਤੋਂ ਵੱਡਾ ਵਹਿਮ ਹੈ, ਵਹਿਮ ਨੂੰ ਮਨ ਵਿੱਚੋਂ ਕੱਢ ਦੋਗੇ ਅਤੇ ਕੀਤਾ ਕਰਾਇਆ ਕਦੇ ਚੱਲ ਹੀ ਨਹੀਂ ਸਕਦਾ। ਜੇਕਰ ਇਹ ਸੋਚੋਗੇ ਕਿ ਮੇਰਾ ਮਾਲਕ ਵੱਡਾ ਆ, ਕਿਸੇ ਦਾ ਕੀਤਾ ਕਰਾਇਆ ਚੱਲ ਨਹੀਂ ਸਕਦਾ, ਉਹ ਪਾਵਰ ਹੈ ਇੱਕ, ਉਹ ਤੋਂ ਵੱਡੀ ਪਾਵਰ ਕੋਈ ਨਹੀਂ, ਤਾਂ ਫਿਰ ਕੀਤਾ ਕਰਾਇਆ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕਦਾ। ਸੋ ਮਨ ਨੂੰ ਟਿਕਾਉਣਾ ਜ਼ਰੂਰੀ, ਮਨ ਟਿਕ ਗਿਆ ਅਤੇ ਇਹ ਸਾਰੀਆਂ ਐਵੇਂ ਦੀਆਂ ਚੀਜ਼ਾਂ ਤੁਹਾਨੂੰ ਲੱਗਣਗੀਆਂ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇਹ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ ਮੈਂ ਸੁਪਨਾ, ਕਹਿੰਦੇ ਮੈਨੂੰ ਸੁਪਨਾ ਆਇਆ, ਸੁਪਨੇ ਵਿੱਚ ਦੇਖ ਰਹੀ ਹਾਂ ਕਿ ਮੈਂ ਟ੍ਰੇਨ ਵਿੱਚ ਜਾ ਰਹੀ ਹਾਂ ਅਤੇ ਉਹ ਕਣਕ ਨਾਲ ਭਰੀ ਹੋਈ ਆ। ਅਤੇ ਇੱਕ ਪਾਸੇ ਲਿਖਦੇ ਨੇ ਕਿ ਸੁਪਨੇ ਵਿੱਚ ਮੈਂ ਕਲਮਾ ਕਰ ਰਹੀ ਹਾਂ ਅਤੇ ਮੈਨੂੰ ਕਹਿ ਰਹੇ ਕਿ ਹੁਣ ਇਹ ਕਲਮਾ ਪੂਰਾ ਹੋ ਗਿਆ। ਸੋ ਮਾਂ ਕਾਲੀ ਦੀ ਸ਼ਾਇਦ ਕਹਿੰਦੇ ਕਿ ਇੱਥੇ ਉਹਨਾਂ ਦਾ ਵੀ ਕਲਮਾ ਕਰਦੇ ਆ, ਕੋਈ ਸ਼ਬਦ ਹੋਵੇਗਾ, ਸੇਵਾ ਕਰਦੇ ਨੇ। ਸੋ ਦੇਖੋ ਜੀ, ਸੁਪਨੇ ਇਹ ਬਹੁਤ ਹੀ ਚੰਗੇ ਨੇ। ਬਾਕੀ ਇੱਥੇ ਇਹ ਕਵਾਂਗੇ ਕਿ ਜਦੋਂ ਐਸਾ ਕੋਈ ਸੁਪਨਾ ਆਉਂਦਾ ਹੈ ਤੇ ਉੱਥੇ ਤੁਸੀਂ ਧਿਆਨ ਇਹ ਰੱਖਣਾ ਆ ਕਿ ਐਸੇ ਸੁਪਨੇ ਦਾ ਕਦੇ ਵੀ ਰੌਲਾ ਨਹੀਂ ਪਾਉਣਾ। ਸ਼ਬਦ ਪੂਰਾ ਹੋ ਗਿਆ, ਮਤਲਬ ਇਹ ਆਵਾਜ਼ ਸ਼ਾਇਦ ਕਹਿੰਦੇ ਕਿ ਆ ਰਹੀ ਆ। ਕਮੈਂਟ ਚੰਗੀ ਤਰ੍ਹਾਂ ਇੱਕ ਵਾਰ ਲਿਖ ਦਿਆ ਕਰੋ ਜੀ। ਸੋ ਦੇਖੋ ਜੀ, ਜੇਕਰ ਤੁਹਾਨੂੰ ਸੁਪਨੇ ਵਿੱਚ ਇਹ ਮਹਿਸੂਸ ਹੁੰਦਾ ਆ ਕਿ ਸਾਡਾ ਜੋ ਸ਼ਬਦ ਹੈ, ਜੋ ਅਸੀਂ ਸਿਮਰ ਰਹੇ ਹਾਂ, ਉਹ ਸ਼ਬਦ ਪੂਰਾ ਹੋ ਗਿਆ ਜਾਂ ਆਵਾਜ਼ ਆਈ ਜਾਂ ਤੁਹਾਨੂੰ ਨਜ਼ਰ ਆਇਆ, ਮਹਿਸੂਸ ਹੋਇਆ, ਤਾਂ ਇਸ ਗੱਲ ਦਾ ਧਿਆਨ ਰੱਖੋ ਕਿ ਗੁਪਤ ਰੱਖੋ, ਕਿਉਂਕਿ ਸ਼ਬਦ ਪੂਰਾ ਹੋ ਗਿਆ ਮਤਲਬ ਕਿ ਸਿੱਧ ਹੋ ਗਿਆ ਆ। ਸੋ ਜਦੋਂ ਸ਼ਬਦ ਸਿੱਧ ਹੋ ਜਾਂਦਾ ਆ ਤੇ ਉੱਤੋਂ ਅਸੀਂ ਕੋਈ ਵੀ ਕੰਮ ਲੈ ਸਕਦੇ ਹਾਂ, ਤਾਂ ਫਿਰ ਉਹ ਸੰਕੇਤ ਵੀ ਮਿਲਦੇ ਨੇ। ਜਦੋਂ ਸੇਵਾ 'ਚ ਅਸੀਂ ਪੂਰੇ ਹੁੰਦੇ ਹਾਂ, ਕਹਿੰਦੇ ਕਿ ਸੇਵਾ ਇਨਸਾਨ ਜਿਹੜਾ ਤਾਂ ਪਾਰ ਲੰਘ ਜਾਂਦਾ, ਇੱਕ ਲਾਲ ਲੀਕ ਜਿਵੇਂ ਕਹਿ ਲਓ ਲੀਕ ਹੁੰਦੀ ਆ, ਉਹ ਜਿਹੜਾ ਇਨਸਾਨ ਟੱਪ ਜਾਂਦਾ ਆ ਉਹਨੂੰ ਫਿਰ ਸੰਕੇਤ ਮਿਲਦੇ ਕਿ ਇਹ ਸੇਵਾ 'ਚ ਪੂਰਾ ਹੈ। ਅਤੇ ਜਿਹੜਾ ਮੁਸ਼ਕਲਾਂ ਨੂੰ ਦੇਖ ਕੇ ਘਬਰਾ ਜਾਂਦਾ, ਪਿਛਾਂਹ ਹਟ ਜਾਂਦਾ ਆ, ਉਹ ਪਾਰ ਨਹੀਂ ਹੁੰਦਾ। ਸੋ ਇਸ ਕਰਕੇ ਐਸੀ ਮੰਜ਼ਿਲ ਤੱਕ ਕੋਈ ਵਿਰਲੀ ਹੀ ਰੂਹ ਪਹੁੰਚ ਸਕਦੀ ਹੈ, ਸਿਦਕ ਵਾਲੀ ਅਤੇ ਆਪਣੇ ਮਾਲਕ 'ਤੇ ਯਕੀਨ ਰੱਖਣ ਵਾਲੀ। ਸੋ ਜੇਕਰ ਇਹ ਸੰਕੇਤ ਮਿਲਦੇ ਨੇ ਤਾਂ ਬੜੀ ਮੁਸ਼ਕਲ ਨਾਲ ਮਿਲਦੇ ਨੇ ਅਤੇ ਬੜੀ ਮੁਸ਼ਕਲ ਨਾਲ ਇੱਥੇ ਤੱਕ ਪਹੁੰਚਿਆ ਜਾਂਦਾ ਹੈ ਜੀ। ਸੋ ਕੋਸ਼ਿਸ਼ ਕਰੋ ਕਿ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਵੇ, ਇਹਨਾਂ ਗੱਲਾਂ ਨੂੰ ਗੁਪਤ ਹੀ ਰੱਖਣਾ, ਰੌਲਾ ਨਹੀਂ ਪਾਉਣਾ, ਜੇਕਰ ਕਿਰਪਾ ਨੂੰ ਸੰਭਾਲਣਾ ਹੈ ਔਰ ਵੀ ਕਿਰਪਾ ਚਾਹੁੰਦੇ ਹੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਲੰਬੀ ਕਾਫੀ ਹੋ ਜਾਣੀ ਆ, ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਅੱਜ ਗੱਲ ਕਰਾਂਗੇ ਕਿ ਜਿਨ੍ਹਾਂ ਦੀ ਫਰਿਆਦ ਕਬੂਲ ਨਹੀਂ ਹੁੰਦੀ, ਸੋ ਉਹਨਾਂ ਨੂੰ ਕੀ ਕਰਨਾ ਚਾਹੀਦਾ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜੀ। ਸੋ ਇਸ ਗੱਲ ਨੂੰ ਸ਼ਾਇਦ ਤੁਸੀਂ ਵੀਡੀਓ ਤੋਂ ਬਾਅਦ ਸਮਝ ਸਕੋ। ਕਈ ਵਾਰ ਇਹ ਸਵਾਲ ਕੀਤਾ ਗਿਆ ਕਿ ਸਾਡੀ ਅਰਦਾਸ ਕਬੂਲ ਨਹੀਂ ਹੁੰਦੀ, ਅਸੀਂ ਸੇਵਾ ਬਹੁਤ ਕਰਦੇ, ਪੀਰਾਂ ਨੂੰ ਮੰਨਦੇ ਹਾਂ। ਸੋ ਪਹਿਲਾਂ ਤਾਂ ਇੱਥੇ ਪਹਿਲਾਂ ਜੋ ਕਾਰਨ ਹੈ ਦੱਸਾਂਗੇ ਜਿਨ੍ਹਾਂ ਦੀ ਖੁਦ ਦੀ ਫਰਿਆਦ ਕਬੂਲ ਨਹੀਂ ਹੁੰਦੀ। ਸੋ ਇੱਥੇ ਇਹ ਇੱਕ ਗਲਤੀ ਕਰਦੇ ਨੇ ਕਿ ਕਿਸੇ ਦੇ ਵੀ ਹੱਕ ਅੰਦਰ ਦਬਾਅ ਫਰਿਆਦ ਕਰ ਦੇਣੀ, ਖਾਸ ਕਰਕੇ ਉਹ ਰੂਹਾਂ ਜਿਹੜੀਆਂ ਸੇਵਾ ਕਰਦੀਆਂ ਜਾਂ ਵੀਰਵਾਰ ਦੀ ਵੀਰਵਾਰ ਹਫ਼ਤੇ ਬਾਅਦ ਜਾਂ ਹਰ ਰੋਜ਼ ਚਲੋ ਨਮਸਕਾਰ ਕਰਦੀਆਂ, ਪਰ ਨਾਮ ਸਿਮਰਨ ਨਹੀਂ ਹੁੰਦਾ, ਥੋੜ੍ਹੀ ਬਹੁਤ ਸੇਵਾ ਕਰ ਲੈਂਦੀਆਂ, ਮਨ ਵਿੱਚ ਯਾਦ ਕਰ ਲੈਂਦੀਆਂ ਹੈ ਅਤੇ ਇਹਦੇ ਨਾਲ ਥੋੜ੍ਹੀ ਥੋੜ੍ਹੀ ਕਰਕੇ ਸੇਵਾ ਜੁੜਦੀ ਆ। ਅਤੇ ਉਹ ਥੋੜ੍ਹੀ ਥੋੜ੍ਹੀ ਸੇਵਾ ਜਿਹੜੀ ਜੁੜੀ ਹੈ, ਜੇਕਰ ਕੋਈ ਤੁਹਾਡੇ ਮੂਹਰੇ ਰੋ ਪੈਂਦਾ ਹੈ, ਬਾਅਦ ਵਿੱਚ ਤੁਸੀਂ ਦੇਖਦੇ ਵੀ ਹੋ ਕਿ ਉਹ ਇਨਸਾਨ ਟਾਈਮ ਸਮਾਂ ਆਉਣ 'ਤੇ ਟਾਈਮ ਕੱਢ ਲੈਂਦੇ ਨੇ ਅਤੇ ਤੁਹਾਨੂੰ ਪੁੱਛਦੇ ਵੀ ਨਹੀਂ। ਸੋ ਇਸ ਕਰਕੇ ਜਜ਼ਬਾਤੀ ਕਦੇ ਵੀ ਨਾ ਹੋਵੋ। ਤੁਹਾਨੂੰ ਇੱਥੇ ਸਾਫ਼ ਭਲਾ ਮੰਗਣਾ ਚੰਗੀ ਗੱਲ ਆ, ਕਹਿੰਦੇ ਸਰਬੱਤ ਦਾ ਭਲਾ ਮੰਗਣਾ ਚਾਹੀਦਾ, ਇਹ ਚੰਗੀ ਗੱਲ ਆ, ਮਾੜਾ ਨਾ ਸੋਚੋ ਕਿਸੇ ਦਾ, ਪਰ ਇੱਥੇ ਸੋਝੀ ਨਾਲ ਚੱਲਣ ਦੀ ਜ਼ਰੂਰਤ ਆ, ਕਿਉਂਕਿ ਪਰਮਾਤਮਾ ਨੇ ਹਰ ਇੱਕ ਨੂੰ ਇੱਕ ਜਿਹੇ ਬਣਾਇਆ ਆ, ਅੰਗ ਪੈਰ ਬੋਲਣ ਨੂੰ ਜ਼ਬਾਨ ਦਿੱਤੀ ਹੋਈ ਆ ਅਤੇ ਸੋਝੀ ਲਈ ਦਿਮਾਗ ਦਿੱਤਾ ਹੋਇਆ ਆ। ਆਪਣੇ ਹਿਸਾਬ ਨਾਲ ਅਸੀਂ ਇਸ ਦਿਮਾਗ ਨੂੰ ਵਰਤ ਸਕਦੇ ਹਾਂ। ਪਰਮਾਤਮਾ ਨੇ ਸਭ ਕੁਛ ਪ੍ਰੋਪਰ ਹਰ ਇੱਕ ਨੂੰ ਦੇ ਕੇ ਭੇਜਿਆ ਆ ਕਿ ਤੁਸੀਂ ਆਪੋ ਆਪਣਾ ਭਾਰ ਬੋਝ ਚੱਕ ਸਕੋ। ਅਤੇ ਸੇਵਾ ਉਹੀ ਇਨਸਾਨ ਵੰਡ ਸਕਦਾ ਹੈ, ਅਰਦਾਸਾਂ ਕਰ ਸਕਦਾ ਜਿਹਨੂੰ ਪਿੱਛਿਓਂ ਹੁਕਮ ਹੋ ਜਾਂਦਾ, ਜਿਹਦੀ ਭਗਤੀ ਪੂਰੀ ਆ, ਢਾਈ ਘੰਟੇ ਦਾ ਸਮਾਂ ਬੰਦਗੀ ਵਿੱਚ ਨਿਕਲਦਾ ਹੈ, ਜਾਣੀ ਨਾਮ ਸਿਮਰਦੇ ਨੇ ਢਾਈ ਢਾਈ ਘੰਟੇ ਬੈਠ ਕੇ, ਉਹ ਇਨਸਾਨ ਦੂਸਰਿਆਂ ਲਈ ਦੁਆਵਾਂ।
ਕਰ ਸਕਦਾ ਹੈ। ਸੋ ਜਦੋਂ ਇਨਸਾਨ ਦੀ ਸੇਵਾ ਉਨੀ ਕੁ ਹੋਵੇ ਤਾਂ ਫਿਰ ਉੱਥੇ ਸੋਝੀ ਨਾ ਵਰਤਣੀ ਚਾਹੀਦੀ ਆ। ਤਾਂ ਫਿਰ ਉੱਥੇ ਗੱਲ ਗੱਲ 'ਤੇ ਜਾਂ ਕਿਸੇ ਦੇ ਮੂਹਰੇ, ਜਾਂ ਇੱਕ ਗੱਲ ਇਹ ਹੈ ਕਿ ਜਦੋਂ ਤੁਸੀਂ ਨਿੱਕੀ ਨਿੱਕੀ ਗੱਲ 'ਤੇ ਦਿਨ ਵਿੱਚ ਕਹਿੰਦੇ ਰਹਿੰਦੇ ਹੋ, ਕੋਈ ਕੰਮ ਕਰਨ ਵਾਲਾ ਹੈ ਜਾਂ ਕੋਈ ਲੇਟ ਹੋ ਗਿਆ, ਕੁਛ ਵੀ ਹੈ, ਤਾਂ ਤੁਸੀਂ ਛੋਟੀ ਛੋਟੀ ਗੱਲ 'ਤੇ ਇਹ ਕਹਿੰਦੇ ਹੋ ਕਿ ਬਾਬਾ ਜੀ ਆਹ ਕੰਮ ਇੱਦਾਂ ਹੋ ਜਾਵੇ, ਇੰਨਾ ਕੁ ਸਮਾਂ ਇੱਦਾਂ ਹੋ ਜਾਵੇ। ਜਦੋਂ ਤੁਸੀਂ ਇੱਕ ਗੱਲ ਇਹ ਵੀ ਕਹਿੰਦੇ ਹੋ, ਇਹਦੇ ਨਾਲ ਵੀ ਤੁਹਾਡਾ ਨੁਕਸਾਨ ਹੁੰਦਾ ਆ। ਸੋ ਛੋਟੀ ਛੋਟੀ ਗੱਲ ਦੇ ਵਿੱਚ ਗੁਰੂ ਪੀਰ ਮਾਲਕ ਨੂੰ ਨਹੀਂ ਲੈ ਕੇ ਆਉਣਾ ਚਾਹੀਦਾ, ਆਪ ਨੂੰ ਹਿੰਮਤ ਕਰਨੀ ਚਾਹੀਦੀ, ਆਪ ਸਮੇਂ ਸਿਰ ਕੰਮ ਆਪਣੇ ਕਰੋ। ਸੋ ਇਹਦੇ ਨਾਲ ਵੀ ਬਹੁਤ ਫਰਕ ਤੁਹਾਡੀ ਸੇਵਾ ਵਿੱਚ ਪਵੇਗਾ, ਤੁਹਾਡੀ ਸੇਵਾ ਜੁੜੀ ਰਹੇਗੀ। ਅਤੇ ਦੂਸਰਿਆਂ ਦੇ ਹੱਕ ਅੰਦਰ ਦੁਆ ਫਰਿਆਦ ਉਹਦੇ ਲਈ ਕਰੋ ਜਿਹੜਾ ਤੁਹਾਡੇ ਲਈ ਕਰਦਾ, ਤੁਹਾਡੀ ਪਰਵਾਹ ਕਰਦਾ ਹੈ। ਅਤੇ ਜਿਹੜਾ ਇਨਸਾਨ ਸਮਾਂ ਸਿਰਫ ਆਪਣਾ ਕੱਢਣਾ ਜਾਣਦਾ ਹੈ ਜੀ, ਉੱਥੇ ਥੋੜ੍ਹਾ ਸੋਝੀ ਨਾਲ ਬਚ ਕੇ ਸਖਤ ਮਨ ਨੂੰ ਰੱਖਣਾ ਚਾਹੀਦਾ, ਮੋਮ ਵਾਂਗੂ ਕਦੇ ਨਾ ਕਰੋ। ਭਲਾ ਮੰਗਣਾ ਹਰ ਇੱਕ ਦਾ ਚੰਗੀ ਗੱਲ ਆ, ਪਰ ਜੋ ਤੁਸੀਂ ਕਮਾਉਂਦੇ ਹੋ ਤੁਸੀਂ ਖਰਚ ਲੈਂਦੇ ਹੋ ਤਾਂ ਫਿਰ ਪਛਤਾਉਂਦੇ ਹੋ ਕਿ ਸਾਡਾ ਕਿਉਂ ਨਹੀਂ ਕੁਛ ਬਣਦਾ। ਸੋ ਇਹ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਜ਼ਿੰਦਗੀ ਵਿੱਚ, ਇਹ ਸੱਚਾਈ ਹੈ, ਪਰਖ ਕੇ ਦੇਖਣਾ। ਅਤੇ ਹੁਣ ਗੱਲ ਕਰੀਏ ਕਿ ਜੇਕਰ ਫਿਰ ਵੀ ਇਹ ਗੱਲਾਂ 'ਤੇ ਤੁਸੀਂ ਅਮਲ ਕਰਦੇ ਹੋ, ਸੋਝੀ ਨਾਲ ਚੱਲਦੇ ਹੋ, ਤਾਂ ਫਿਰ ਵੀ ਅਰਦਾਸ ਕਬੂਲ ਨਹੀਂ ਹੁੰਦੀ। ਤਾਂ ਉੱਥੇ ਇੱਕ ਇਹ ਕਰਮ ਕਰਨਾ ਜ਼ਰੂਰੀ ਕਿ ਜਿੱਦ ਕਰਨੀ। ਸੋ ਜਿਵੇਂ ਇੱਕ ਬੱਚਾ ਮਾਪੇ ਨਾਲ ਜਿੱਦ ਕਰਦਾ ਕਿ ਮੈਨੂੰ ਆਹ ਚਾਹੀਦਾ, ਮਾਪਾ ਚਾਹੇ ਔਖਾ ਹੋ ਕੇ ਲੈ ਕੇ ਦੇਵੇ ਪਰ ਲੈ ਕੇ ਦਿੰਦਾ। ਇਸੇ ਤਰ੍ਹਾਂ ਇੱਕ ਜਿੱਦ, ਜਿੱਦ ਮਤਲਬ ਇਹ ਆ ਕਿ ਇੱਕ ਦਰ ਦੇ ਹੋ ਕੇ ਬੈਠਣਾ ਆ, ਇੱਕ ਨੂੰ ਮੰਨਣਾ ਆ, ਜਿਹੜਾ ਵੀ ਜ਼ਿੰਦਗੀ ਵਿੱਚ ਤੁਸੀਂ ਧਿਆਇਆ ਹੈ, ਜਾਣੀ ਜਿਹੜੇ ਵੀ ਫਰਿਸ਼ਤੇ ਦੀ ਤੁਸੀਂ ਸੇਵਾ ਕਰਦੇ ਹੋ, ਜਿਵੇਂ ਵੀ ਕਰਦੇ ਹੋ, ਸ਼ੁਰੂਆਤ ਤੋਂ ਲੈ ਕੇ ਉਵੇਂ ਹੀ ਕਰਨੀ ਆ, ਕੁਛ ਬਦਲਾਵ ਨਹੀਂ ਕਰਨਾ। ਸੋ ਇੱਕ ਦਰ ਦੇ ਹੋ ਕੇ ਬੈਠਣਾ ਕਿ ਮਾਲਕਾ ਇਹ ਝੋਲੀ ਖਾਲੀ ਆ, ਇਹ ਖੁਸ਼ੀਆਂ ਨਾਲ ਭਰਨੀ ਤਾਂ ਤੈਈਓ ਭਰਨੀ, ਅਰਦਾਸ ਕਬੂਲ ਹੋਣੀ ਆ ਅਤੇ ਤੁਸੀਂ ਕਰਨੀ ਆ, ਇਹ ਮੇਰਾ ਯਕੀਨ ਆ, ਮੈਂ ਹੋਰ ਕਿਸੇ ਦਰ 'ਤੇ ਨਹੀਂ ਜਾਣਾ। ਜੇ ਖੁਸ਼ੀ ਮਿਲਣੀ ਹੈ ਤਾਂ ਮੈਨੂੰ ਤੇਰੇ ਦਰ ਤੋਂ ਮਿਲਣੀ, ਵਰਨਾ ਮੈਂ ਪੂਰੀ ਦੁਨੀਆ 'ਤੇ ਯਾਤਰਾ ਕਰਿਆ ਵਾਂ, ਮੈਨੂੰ ਕਿਤੇ ਉਹ ਖੈਰ ਨਹੀਂ ਪੈਣੀ। ਸੋ ਜਦੋਂ ਤੁਸੀਂ ਐਸਾ ਸਿਦਕ ਬਣਾ ਕੇ ਜਿੱਦ ਫੜ ਕੇ ਬੈਠ ਜਾਂਦੇ ਹੋ, ਤੁਹਾਨੂੰ ਭਲੇ ਹੀ ਮੂਹਰੇ ਦਿਸਦਾ ਆ ਕਿ ਕੋਈ ਰਸਤਾ ਨਹੀਂ ਦਿਸ ਰਿਹਾ, ਹੁਣ ਮੁਸ਼ਕਲ ਬਹੁਤ ਵੱਡੀ ਹੈ, ਕੰਮ ਬਣਨਾ ਨਹੀਂ, ਪਰ ਉੱਥੇ ਇਹੀ ਗੱਲ ਮਨ 'ਚ ਰੱਖਣੀ ਆ ਕਿ ਨਹੀਂ, ਤੂੰ ਕਰ ਸਕਦਾ। ਜਿੱਥੇ ਨਹੀਂ ਰਸਤਾ ਉੱਥੋਂ ਦੀ ਵੀ ਰਸਤੇ ਕੱਢ ਦਿੰਦੇ ਨੇ। ਇਹ ਸੱਚਾਈ ਆ, ਐਂਡ 'ਤੇ ਆ ਕੇ ਭਲੇ ਉਹ ਬਾਂਹ ਫੜਨ, ਫੜਦੇ ਜ਼ਰੂਰ ਨੇ। ਜਦੋਂ ਅਸੀਂ ਵਿਸ਼ਵਾਸ ਰੱਖ ਕੇ ਬਹਿੰਦੇ ਤਾਂ ਅਰਦਾਸ ਕਬੂਲ ਜ਼ਰੂਰ ਹੁੰਦੀ ਹੈ। ਜਿਵੇਂ ਕਹਿੰਦੇ ਕਿ ਇੱਕ ਫਕੀਰ ਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਅਰਦਾਸ ਕਬੂਲ ਕਿਵੇਂ ਕਰਾ ਲੈਂਦੇ ਹੋ, ਸਾਡੀ ਅਰਦਾਸ ਤਾਂ ਸੁਣਦਾ ਨਹੀਂ ਮਾਲਕ। ਅਤੇ ਉੱਥੇ ਕਹਿੰਦੇ ਉਹ ਫਕੀਰ ਨੇ ਕਿਹਾ ਕਿ ਮੈਂ ਇੱਕ ਜਿੱਦ ਕਰਦਾ ਹਾਂ ਆਪਣੇ ਮਾਪੇ ਨਾਲ ਕਿ ਮਾਲਕਾ ਇਹ ਅਰਦਾਸ ਕਬੂਲ ਕਰ, ਵਰਨਾ ਤੇਰੇ ਨਾਮ ਨੂੰ ਲੱਜਾ ਲੱਗਦੀ, ਮੈਂ ਤੇਰੀ ਸੇਵਾ ਕਰਦਾ। ਤਾਂ ਕਹਿੰਦੇ ਉੱਥੇ ਫਿਰ ਉਹ ਮਾਲਕ ਨੂੰ ਸੁਣਨੀ ਪੈਂਦੀ ਆ, ਕਿਉਂਕਿ ਉਹ ਆਪਣੇ ਪਿਆਰੇ ਦੀ ਕਦੇ ਪਿੱਠ ਨਹੀਂ ਲੱਗਣ ਦਿੰਦੇ ਅਤੇ ਨਾ ਹੀ ਕਿਸੇ ਦੀਆਂ ਨਜ਼ਰਾਂ ਵਿੱਚ ਗਿਰਨ ਦਿੰਦੇ ਆਪਣੇ ਭਗਤ ਪਿਆਰੇ ਨੂੰ। ਐਸੇ ਨੇ ਫੱਕਰ ਫਕੀਰ ਮਾਲਕ ਪਰਮਾਤਮਾ ਜਿਹਦੀ ਵੀ ਸੇਵਾ ਕਰਦੇ ਹੋ।
ਸੋ ਕਹਿੰਦੇ ਕਿ ਉਹ ਕਹਿੰਦੇ ਫਕੀਰ ਕਹਿੰਦਾ ਕਿ ਮੈਂ ਉਦੋਂ ਤੱਕ ਮੰਨਦਾ ਮੰਗਦਾ ਹਾਂ ਜਦੋਂ ਤੱਕ ਮੇਰਾ ਮਾਲਕ ਮੇਰੀ ਝੋਲੀ 'ਚ ਉਹ ਚੀਜ਼ ਪਾ ਨਹੀਂ ਦਿੰਦਾ। ਕਹਿੰਦੇ ਕਿ ਜੇ ਇਹ ਗੱਲ ਆ, ਠੀਕ ਆ, ਤੇ ਮੀਂਹ ਪਾ ਕੇ ਦਿਖਾ। ਕਹਿੰਦੇ ਕਈਆਂ ਦੀ ਆਦਤ ਹੁੰਦੀ ਆ ਨਾ ਕਿ ਪਰਖਣਾ। ਕਹਿੰਦੇ ਜੇ ਇਹ ਗੱਲ ਆ ਬਾਬਾ, ਫਿਰ ਮੀਂਹ ਪਵਾ ਕੇ ਦਿਖਾ। ਤਾਂ ਕਹਿੰਦੇ ਹੁਣ ਉਹ ਬਾਬੇ ਨੇ ਸਵੇਰ ਤੋਂ ਨੱਚਣਾ ਸ਼ੁਰੂ ਕਰ ਦਿੱਤਾ ਅਤੇ ਸ਼ਾਮ ਤੱਕ ਨੱਚਦਾ ਹੀ ਰਿਹਾ, ਨੱਚਦਾ ਹੀ ਰਿਹਾ ਕਿ ਮੀਂਹ ਆਵੇਗਾ, ਮੇਰਾ ਮਾਲਕ ਮੇਰੀ ਪੁਕਾਰ ਨੂੰ ਸੁਣੇਗਾ ਅਤੇ ਇਹ ਦੁਨੀਆ ਮੇਰੇ 'ਤੇ ਹੱਸੇਗੀ ਨਹੀਂ। ਸੋ ਕਹਿੰਦੇ ਕਿ ਬੜੀ ਪ੍ਰੀਖਿਆ ਦਿੱਤੀ, ਨੱਚ ਨੱਚ ਪੈਰਾਂ ਦੇ ਵਿੱਚੋਂ ਖੂਨ ਨਿਕਲਣ ਲੱਗ ਪਿਆ, ਪਰ ਉਹ ਫਕੀਰ ਨੱਚਣੋਂ ਨਹੀਂ ਹਟਿਆ ਅਤੇ ਆਖਰਕਾਰ ਉਹ ਪਰਮਾਤਮਾ ਨੂੰ ਸੁਣਨੀ ਪਈ ਫਰਿਆਦ, ਤਾਂ ਕਹਿੰਦੇ ਮੀਂਹ ਪੈਣ ਲੱਗ ਪਿਆ। ਸੋ ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰ ਇੱਕ ਚੀ ਗੱਲ ਪੂਰੀ ਜ਼ਰੂਰ ਹੁੰਦੀ ਹੈ, ਇਹ ਸੱਚ ਆ। ਜੇਕਰ ਅਸੀਂ ਮੰਗਦੇ ਰਹਿੰਦੇ, ਮੰਗਦੇ ਰਹਿੰਦੇ ਹਾਂ, ਵਾਰ-ਵਾਰ ਅਰਦਾਸ ਇੱਕੋ ਹੀ ਕਰਦੇ ਹਾਂ, ਅਤੇ ਉਹ ਅਰਦਾਸ ਪੂਰੀ ਹੋਣੀ ਹੋਣੀ ਆ, ਚਾਹੇ ਅੱਜ ਹੋ ਜਾਵੇ ਚਾਹੇ ਕੱਲ੍ਹ। ਕਹਿੰਦੇ ਉਹਦੇ ਘਰ ਦੇਰ ਹੈ ਅੰਧੇਰ ਨਹੀਂ। ਇਹ ਸੱਚਾਈ ਹੈ, ਇਹ ਇਕੱਲੀਆਂ ਗੱਲਾਂ ਨਹੀਂ ਹੈ, ਇਹ ਸੱਚ ਹੈ, ਇਸ ਲਈ ਇਹ ਗੱਲਾਂ ਬਣੀਆਂ ਹੋਈਆਂ ਆ। ਸੋ ਇਸ ਕਰਕੇ ਫਰਿਆਦ ਕਰੋ, ਇਹਨਾਂ ਗੱਲਾਂ 'ਤੇ ਧਿਆਨ ਰੱਖ ਕੇ ਆਪਣੇ ਮਾਲਕ ਨੂੰ ਦਿਲੋਂ ਪਿਆਰ ਕਰੋ। ਜੇਕਰ ਦਿਲੋਂ ਪਿਆਰ ਕਰੋਗੇ ਤਾਂ ਐਸੀ ਕੋਈ ਚੀਜ਼ ਨਹੀਂ ਜਿਹੜੀ ਤੁਹਾਨੂੰ ਜ਼ਿੰਦਗੀ 'ਚ ਮਿਲੇ ਨਾ। ਉਹ ਸਭ ਕੁਛ ਦਿੰਦਾ ਹੈ, ਪਰ ਉਹ ਪ੍ਰੇਮ ਭਾਵਨਾ ਦੇਖਦਾ ਹੈ। ਉਹ ਸਿਰਫ ਇੱਕ ਸਾਡੇ ਪਿਆਰ ਦਾ ਭੁੱਖਾ ਹੈ, ਹੋਰ ਕੁਛ ਨਹੀਂ ਮੰਗਦਾ। ਸੋ ਜੇਕਰ ਦਿਲੋਂ ਪਿਆਰ ਕਰ ਲੈਂਦੇ ਹੋ ਤਾਂ ਫਿਰ ਕਿਸੇ ਚੀਜ਼ ਦੀ ਕਮੀ ਵੀ ਮਾਲਕ ਆਉਣ ਨਹੀਂ ਦਿੰਦਾ ਅਤੇ ਦੁਨੀਆ 'ਤੇ ਨਾਮ ਵੀ ਕਰਾ ਦਿੰਦਾ ਹੈ ਜੀ। ਐਸੇ ਬਣੋ ਜਦੋਂ ਜ਼ਿੰਦਗੀ 'ਚ ਬਣਨਾ ਹੈ, ਨਾ ਹੀ ਕਿ ਥੋੜ੍ਹੀ ਸੇਵਾ ਦੇ ਵਿੱਚ ਅਤੇ ਬਹੁਤੇ ਮਾੜੇ ਕਰਮ ਕਰਨੇ ਆ, ਫਿਰ ਵੀ ਕੋਈ ਸੇਵਾ ਕੀਤੀ ਦਾ ਫਾਇਦਾ ਨਹੀਂ ਹੈ।